ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਸਹਿਣਾ, ਜ਼ਿਲ੍ਹਾ ਬਾਈ ਨੂੰ ਬਰਨਾਲਾ ਤੇ ਤਹਿਸੀਲ ਤਪਾ। ਚੰਗੇ ਐਨੀਮਲ ਦਿਖਾਉਣੇ ਆ, ਦੋ ਨੀਲੀ ਰਾਵੀ ਦੀਆਂ ਦਿਖਾਉਣੀਆਂ ਤੇ ਤਿੰਨ ਮੋਹਰਾ ਨਸਲ ਦੀਆਂ ਝੋਟੀਆਂ ਦਿਖਾਉਣੀਆਂ, ਚੰਗੇ ਹਰਿਆਣੇ ਵਾਲੀਆਂ ਚੰਗੀਆਂ, ਤੇ ਇੱਕ ਸੂਈ ਸਵਾਈ ਜਿਹੜੀ ਪਹਿਲੇ ਨੰਬਰ ਤੇ ਪਲੂਣ ਝੋਟੀ ਆ, ਕਿੰਨਾ ਬੌਲਾ ਹੈਗਾ, ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂ। ਵੀਡੀਓ ਨਾਲ ਬਣੇ ਰਹੋ ਐਂਡ ਤਾਈਂ। ਝਾਤੀ ਤੁਹਾਨੂੰ ਮਰਾ ਦਿੰਦੇ ਆ ਦੂਰ ਤਾਈਂ, ਹੋ ਤਿੱਕਰ ਖੜੀਆਂ ਗੀਆਂ। ਪੰਜ ਨਗ ਹੈਗੇ, ਪੰਜੇ ਤੁਹਾਨੂੰ ਦਿਖਾਵਾਂਗੇ, ਨੇੜੇ ਜਾ ਕੇ ਵੀ ਦਿਖਾਵਾਂਗੇ। ਆ ਦੇਖੋ, ਤੇ ਸਾਰਾ ਕੁਝ ਦਿਖਾਵਾਂਗੇ। ਆ ਦੇਖੋ ਠੀਕ ਆ, ਦੋਨੇ ਝੋਟੀਆਂ ਚੰਗੇ ਰਿਕਾਰਡ ਵਾਲੀਆਂ ਤੇ ਆ ਦੋਨੇ ਮਈਆਂ ਚੰਗੇ ਰਿਕਾਰਡ ਵਾਲੀਆਂ ਯਾਰ।
ਆਹ ਦੋਨੇ ਝੋਟੀਆਂ ਹਰਿਆਣੇ ਦੀਆਂ। ਦਿਖਾ ਦਿਓ।
ਠੀਕ ਆ, ਦਿਖਾਉਣੇ ਆ ਬਾਅਦ ਚ।
ਆ ਬੱਚਾ।
ਆ ਜਾ, ਆਪਾਂ ਪਹਿਲੇ ਨੰਬਰ ਵਾਲੀ ਤੇ ਆ ਜਾ ਪਹਿਲਾਂ ਰਾਜ, ਇੱਥੇ ਆ ਜਾ ਵੀਰੇ, ਜਾ ਵੜਾ ਝੋਟੀ ਦੇ ਕੋਲੇ। ਸਤਿ ਸ੍ਰੀ ਅਕਾਲ ਵੀਰੇ ਰਾਜ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵੀਰੇ, ਵਧੀਆ।
ਤੇ ਆਪਾਂ ਉਹਦੇ ਤੇਰੀ ਵੀਡੀਓ ਕਵਰ ਕਰੀ, ਪਸ਼ੂ ਹੋ ਗਏ ਸੇਲ?
ਨਾਲ ਦੀ ਨਾਲ ਵੀਰੇ, ਘੰਟੇ 'ਚ।
ਠੀਕ ਆ ਵੀਰੇ, ਤੇ ਨੰਬਰ ਬੋਲੋ ਆਪਣਾ।
ਨੰਬਰ ਵੀਰੇ ਹੈਗਾ ਆਪਣਾ 9876347016।
ਠੀਕ ਆ, ਪਿੰਡ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਤੇ ਨੇੜੇ ਪੱਖੋ ਕੈਂਚੀਆਂ ਪੈਂਦਾ, ਭਦੌੜ ਪਿੰਡ ਹੈ।
ਠੀਕ ਆ ਬਾਈ।
ਹਾਂਜੀ।
ਤੇ ਅੱਜ ਆਪਾਂ ਕਿੰਨੀਆਂ ਝੋਟੀਆਂ ਦਿਖਾਉਣੀਆਂ ਬਾਈ?
ਅੱਜ ਵੀਰੇ ਇੱਕ ਸੂਈ ਵੀ ਹੈ, ਚਾਰ ਝੋਟੀਆਂ ਗੱਭਣਾਂ ਨੇ।
ਠੀਕ ਆ ਬਾਈ।
ਹਾਂ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ ਰਾਜ, ਇਹ ਕਦੋਂ ਸੂਈ ਆ?
ਇਹਨੂੰ ਅੱਜ ਪੰਜਵਾਂ ਦਿਨ ਆ ਵੀਰੇ ਸੂਈ ਨੂੰ।
ਤੇ ਕੱਦ ਕਾਠ ਇਹਦਾ ਬਹੁਤ ਆ ਰਾਜ, ਤੇ ਦੰਦਾਂ 'ਚ ਕਿਵੇਂ ਆ?
ਦੋ ਦੰਦ ਆ ਵੀਰੇ ਹਜੇ, ਪਿਓਰ ਕੱਚੀ ਜਮਾ ਤੇ ਚੋਣ ਚਵਾ ਦਾ ਕੋਈ ਅੰਤ ਹੀ ਨਹੀਂ, ਬੜਾ ਚੰਗਾ ਲੱਗਿਆ।
ਮਗਰ ਕੀ ਆ ਗਿਆ?
ਮਗਰ ਵੀਰੇ ਕੱਟਾ ਇਹਦੇ।
ਤੇ ਕਿੰਨੇ ਦੋ ਬੌਲਾ ਕਿੰਨਾ ਕੁ ਹੁਣ ਇਹ ਥੱਲੇ?
ਬੋਲਾ ਵੀਰੇ ਹੁਣ 9 ਕਿਲੋ ਜਮਾ ਮਿਣਮਾ ਜੋਖਮਾ ਜਮਾ ਤਿਆਰ।
ਠੀਕ ਆ। ਤੇ
10 ਕਿਲੋ ਜਣੀ ਮੰਨ ਕੇ ਲੈ ਜੇ ਅਗਲਾ, ਆਪਾਂ 12 ਨਹੀਂ ਕਹਿੰਦੇ, 15 ਨਹੀਂ ਕਹਿੰਦੇ, 10 ਕਿਲੋ ਜਮਾ ਖਰਾ ਦੇ ਦੂ।
ਠੀਕ ਆ ਵੀਰੇ, ਖਰਾ ਦੇ ਦੂਗੀ।
ਕੱਦ ਕੁੱਦ ਬਹੁਤ ਆ, ਦੇਖ ਇੱਥੇ ਪੂਰੇ ਕੱਦ ਹਾਈਟ ਹੂਟ ਬਾਕੀ ਬਾਹਲੇ ਚੰਗੇ, ਬਾਹਲਾ ਚੰਗਾ ਥਣ ਥੁਣ ਲੱਗਿਆ ਮੁੱਠੀ ਵਾਲਾ।
ਬਹੁਤ ਜ਼ਿਆਦਾ ਕੱਦ ਆ ਵੀਰੇ, ਤੇ ਬਾਕੀ ਦਾ ਥਣ ਥੁਣ ਵੀ ਕੋਈ ਐ ਨਹੀਂ ਟੁੱਟਿਆ ਜਾਂ ਨਹੀਂ ਹੈਗਾ ਨਿੱਕਾ ਜਿਹਾ। ਦੇਖੋ ਥਣ ਥੁਣ ਬਹੁਤ ਚੰਗਾ ਲੱਗਿਆ।
ਲੈ ਦਿਖਾ ਦੇ ਇੱਧਰ,
ਆ ਦੇਖੋ ਜੀ, ਤੁਸੀਂ ਨਾ ਵੀਰੇ ਸਮਾਰ ਕੇ ਜੱਜ ਕਰ ਲਿਓ, ਇੰਨਾ ਚੰਗਾ ਕੱਦ ਕਾਠ ਆ ਤੇ ਇੰਨੀ ਸੋਹਣੀ ਆ ਝੋਟੀ ਥੱਲਿਓਂ।
ਦਿਖਾ ਦੇ। ਹਜੇ ਤਾਂ ਨਾਲੇ ਵੱਜੀ 12 ਦਾ ਟਾਈਮ ਆ,
ਵੀਡੀਓ ਬਣਾਉਣ ਦਾ ਸਮਾਂ ਆਪਣਾ 12 ਵਜੇ ਦਾ, ਤੇ ਕੋਕੇ ਵਰਗੀ ਝੋਟੀ ਆ, ਬੱਚਾ ਬੁੱਚਾ ਓਕੇ ਲੈਂਦੀ ਆ। ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਧਾਰਾਂ ਮਾਰ ਛੱਡ ਫਿਰ ਰਾਜ ਬੱਚਾ ਛੱਡ, ਇਹਦੇ ਥੱਲੇ ਬੱਚਾ ਦਿਖਾਈਏ ਧਾਰਾਂ ਮਾਰ ਕੇ।
ਕੋਈ ਔਲ ਨਹੀਂ ਫੌਲ ਨਹੀਂ, ਇੰਨੀ ਠੰਡੀ ਸੀਲ ਆ ਜਿੰਨੀ ਕਹਦੇ। ਹਾਂ,
ਆ ਦੇਖੋ, ਸਿੰਗ ਸੁੰਗ ਕਰੋ ਚੱਕ ਤੁਸੀਂ, ਕਿਆ ਬਾਤ ਆ। ਕੱਟੀ ਕਿਸੇ ਅਸਲੇ ਦੀ ਹੈਗੀ ਤੇ ਦੂਜੇ ਸੂਏ ਨੂੰ ਚੰਗੇ ਹੀ ਇਹਨੇ ਦੁੱਧ ਕੱਢਣਾਗਾ। ਤੇ ਪਹਿਲੇ ਠੀਕ ਆ ਵੀਰੇ, ਤੇ ਰੇਟ ਤੁਹਾਨੂੰ ਇਹਦਾ ਵੀਡੀਓ ਦੇ ਵਿੱਚ ਹੀ ਕਰਕੇ ਦਿਖਾਵਾਂਗੇ, ਪੁੱਛ ਕੇ ਦੱਸਾਂਗੇ।
ਲੱਖੋਂ ਲੱਖੋਂ ਬਾਹਰ ਦੀ ਆ ਵੀਰੇ ਜਾਨ।
ਠੀਕ ਹੈ ਜੀ। ਆ ਦੇਖੋ ਜੀ, ਕਰੀ ਚੱਲਿਓ ਚੈੱਕ। ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਬੰਨ ਰਾਜ ਬੱਚਾ ਇਹਦਾ ਵੀਰੇ। ਕੱਦ ਕਾਠ ਬਹੁਤ ਜ਼ਿਆਦਾ ਆ, ਜਿਵੇਂ ਪਹਿਲਣ ਝੋਟੀ ਆ, ਦੰਦਾਂ 'ਚ ਆ ਬਾਈ ਕਹਿੰਦਾ ਦੁੱਗੀ ਆ, ਦੁੱਗੀ ਆ ਨਾ ਵੀਰੇ, ਦੁੱਗੀ ਕੱਟੀ ਆ।
ਦੁੱਗੀ ਹੈ ਜੀ, ਦੁੱਗੀ ਪਿਓਰ ਦੋ।
ਤੁਸੀਂ ਥਣ ਦੇਖੋ ਕਿਆ ਬਾਤ, ਕਿਹੋ ਜਿਹਾ ਕੱਢਿਆ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਢਿਆ ਦੇਖੋ ਜੀ। ਤੇ ਬੌਲਾ ਕਿੰਨਾ ਰਾਜੇ ਥੱਲੇ ਹੁਣ ਰੈਡੀ ਰੈਡੀ ਦਾ ਫੇਰ ਤਾਂ 11 ਕਿਲੋ ਦੁੱਧ ਕੱਢ ਦੂਗੀ ਇਹ।
9 ਕਿਲੋ ਵੀਰੇ ਮਿਣ ਕੇ ਦੇਵਾਂਗੇ, ਰੈਡੀ ਜਮਾ ਰੈਡੀ, ਪੋਲੇ ਹੱਥ ਨਾਲ ਵੀਰੇ ਖੁੱਲਾ।
ਠੀਕ ਆ। ਆਹ ਦੇਖੋ ਜੀ, ਤੁਹਾਨੂੰ ਮੈਂ ਦਿਖਾਉਣਾ ਨੇੜੇ ਤੋਂ ਥਣ, ਮਗਰ ਤੋਂ ਵੀ ਕਰਾਉਣਾ ਚੈੱਕ। ਥਣ ਦੇਖੋ ਕਿਆ ਬਾਤ ਕੱਢਿਆ ਦੇਖੋ ਜੀ।
ਤੇ ਵੀਡੀਓ ਬਣਾਉਣ ਦਾ ਸਮਾਂ ਆਪਣਾ 12 ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ, ਠੀਕ ਹੈ ਜੀ। ਮਗਰ ਕੱਟਾ ਆ ਗਿਆ।
ਲਓ ਜੀ, ਧਾਰ ਧੂਰ ਪੂਰੀ ਠੰਡੀ ਸੀਲ।
ਠੀਕ ਹੈ ਜੀ, ਚੱਟਦੀ ਚੁੱਟਦੀ ਪੂਰਾ। ਦੇਖੋ ਵੀਰੇ ਬੱਚੇ ਨੂੰ, ਇੱਕ ਨੰਬਰ। ਧਾਰਾਂ ਦਿਖਾ ਰਾਜ।
ਲੈ ਆ ਜਾ ਵੀਰੇ।
ਆਹ ਦੇਖੋ ਜੀ,
ਜਮਾ ਨਲਕੇ ਵਰਗੀ ਚਵਾਈ ਆ ਮੋਟੀ, ਗੰਨੇ ਵਰਗੀ।
ਠੀਕ ਆ ਵੀਰੇ, ਕੋਈ ਧੁੜਕੂ ਨਹੀਂ, ਹੁਣ ਧਾਰਾਂ ਮਾਰ ਕੇ ਦਿਖਾ ਨਾ, ਜਮੀ ਨਹੀਂ ਬਾਈ।
ਨਹੀਂ ਪਹਿਲਣਾ ਔਲ ਕਰੀ ਜਾਂਦੀਆਂ ਕਈ ਕਈ ਦਿਨ ਪੂਰਾ ਨਹੀਂ।
ਠੀਕ ਆ ਬਈ, ਠੀਕ ਆ।
ਲੈ ਆ ਜਾ।
ਐ ਚ ਆ ਦੇਖੋ, ਆਹ ਦੇਖੋ ਜੀ, ਕਿਆ ਬਾਤ ਆ, ਧਾਰ ਤਾਂ ਨਲਕੇ ਵਾਂਗੂ ਵਰਦੀ ਆ। ਤੇ ਕੋਈ ਚੱਕਰ ਹੀ ਨਹੀਂ ਬਾਈ, ਆ ਕੇ ਤੁਸੀਂ ਭਾਵੇਂ ਆਨਲਾਈਨ ਮੰਗਾ ਲਿਓ, ਜਿਵੇਂ ਮਰਜ਼ੀ ਮੰਗਾ ਲਿਓ।
ਬਾਲੀ ਖਰੀ। ਲੈ ਵੀਰੇ,
ਆ ਦੇਖੋ ਜੀ, ਤੇ ਝੋਟੀ ਦਾ ਅੰਤ ਹੀ ਕੋਈ ਨਹੀਂ, ਮਗਰ ਦੀ ਦੇਖੋ। ਠੀਕ ਆ ਰਾਜ, ਬਾ ਦੁੱਧ ਕਾਹਨੂੰ ਡੋਲਣਾ, 13 ਮਣਾ ਤਨ।
ਮੈਂ ਕਿਹਾ ਇੱਕ ਨੰਬਰ ਆ। ਲੈ ਗਾੜੀ ਦੀ ਦੇਖ ਲੈ।
ਠੀਕ ਆ ਵੀਰੇ, ਗਾੜੀ ਪਿਛਾੜੀ ਬਰਾਬਰੀ ਆ, ਖੋਲ ਲੈਣ, ਤੋੜ ਕੇ ਦਿਖਾ ਦਈਏ। ਤੇ ਕਿਆ ਬਾਤ ਆ ਝੋਟੀ, ਸਮਾਰ ਕੇ ਆਪਾਂ ਤੁਹਾਨੂੰ ਦਿਖਾ ਰਹੇ ਆ ਪੂਰੀ ਟਿਕਾ ਕੇ। ਤੇ ਰਾਜ ਇਹਦੀ ਡਿਮਾਂਡ ਕੀ ਹੈਗੀ?
ਡਿਮਾਂਡ ਵੀਰੇ ਇਹਦਾ ਲੈਣ ਦੇਣ ਮੈਂ 76,000 ਰੁਪਇਆ।
ਠੀਕ ਆ ਵੀਰੇ, ਤੇ ਮਾਨਦਾਨ ਦਾ ਹੋ ਜੂ ਨਾ ਮੌਕੇ ਤੇ?
ਬਸ ਮਾੜਾ ਮੋਟੀ ਆ ਕਰ ਦਿਆਂਗੇ ਵੀਰੇ ਜਾਇਜ਼ ਜਾਇਜ਼।
ਠੀਕ ਆ, ਠੀਕ ਆ, ਜਾਇਜ਼ ਜਿਹਾ ਹੋ ਜੂਗਾ। ਤੋਰ ਲਾ ਹੀ ਤੋਰ ਲਾ ਭਾਵੇਂ ਲੰਮੀ। ਆਹ ਦੇਖੋ ਜੀ, ਕਿਆ ਬਾਤ ਆ ਝੋਟੀ।
ਆ ਜਾਓ।
ਤੇ ਜੇਰ ਜੂਰ ਪ੍ਰੋਪਰ ਓਕੇ ਆ।
ਓਕੇ ਆ ਵੀਰੇ, ਜਮਾ ਡਾਨਾ ਜੀ।
ਆਹ ਬੱਚਾ ਜੀ, ਤੋਰੋ ਥੋੜਾ ਇਧਰ ਨੂੰ ਲੈ ਚੱਲ ਜੇ, ਇਧਰ ਨੂੰ ਪਸ਼ੂ ਕਈ ਵਾਰੀ ਬੱਚੇ ਦਾ ਕਰਦਾਗਾ, ਐਂ ਲੈ ਚੱਲ ਲੰਮੀ। ਆਹ ਦੇਖੋ ਜੀ, ਹੁਣ ਦੇਖੋ ਕਿਆ ਬਾਤ ਆ, ਥੱਲੇ ਤੋਂ ਦੇਖੋ ਤੁਸੀਂ, ਝੋਟੀ ਨੇ ਪਸਮਾ ਪਸਮੂ ਸਿੱਟਿਆ, ਪਸਮਾ ਕਰਾ ਕੇ ਆਪਾਂ ਤੁਹਾਨੂੰ ਫੇਰ ਤੋਰ ਕੇ ਦਿਖਾਈ ਆ। ਕਰੋ ਜੀ ਚੈੱਕ। ਤੇ ਕੱਦ ਕਾਠ ਦੇਖ ਲਾ ਬਾਈ ਦਾ ਵੀ ਪੂਰਾ ਦੀਂਦਾ ਨਹੀਂ ਮੂਹਰੇ। ਤੇ ਰੇਟ ਵੀ ਬਾਈ ਨੇ ਜਮਾ ਜੈਨੂਅਨ ਹੀ ਕਰਿਆ, ਮੈਂ ਆਫ ਕੈਮਰਾ ਕਹਿ ਕੇ ਕਰਾਇਆ ਬਾਈ ਵੀ ਰੇਟ ਆਪਾਂ ਜਮਾ ਸਹੀ ਕਰਨਾ। ਠੀਕ ਆ, ਬੰਨੋ ਵੀਰੇ। ਇਹ ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾਤੀ ਹੈ, ਧਾਰਾਂ ਚੈੱਕ ਕਰਾਤੀਆਂ। ਤੇ ਹੁਣ ਚਾਰ ਝੋਟੀਆਂ ਆਪਣੀਆਂ ਗੱਭਣਾਂ ਆਈਆਂ, ਉਹ ਤੁਹਾਨੂੰ ਕਰਾਉਣੇ ਆਗੇ ਚੈੱਕ ਸਾਰੀਆਂ। ਤੇ ਮੁੱਲ ਰੇਟ ਇਹਦਾ 76,000 ਰੁਪਿਆ। ਤੇ ਚੰਗੀ ਝੋਟੀ ਆ ਵੀਰੇ। ਤੇ ਰਾਜ ਹੁਣ 2 ਨੰਬਰ ਵਾਲੀ ਤੇ ਆ ਜਾਓ।
ਲੈ ਦਿਖਾਉਣੇ ਆ ਵੀਰੇ, ਉਹਦੇ ਹੱਥ ਤੋਂ
ਹੁਣ ਆਪਾਂ ਵੀਰੇ ਸੰਪਰਕ ਕਰਾਉਣੇ ਤੁਹਾਡਾ ਦੂਜੀ ਵਾਲੀ 2 ਨੰਬਰ ਵਾਲੀ ਨਾਲ। ਆ ਜਾ ਵੀਰੇ ਰਾਜ, 2 ਨੰਬਰ ਵਾਲੀ ਦੀ ਕੀ ਡਿਟੇਲ ਆ ਦੱਸੀ ਕਰਾਂ।
ਚੱਲ ਦਿਖਾ ਬਈ।
ਹਾਂਜੀ ਦੇਖੋ ਜੀ। ਹਾਂ ਰਾਜ, ਇਹਦਾ ਕੀ ਰਿਕਾਰਡ ਆ ਵੀਰੇ?
ਚੱਲ ਬੱਚਾ ਵੀਰੇ ਦਾ 15 ਕਿਲੋ ਦਾ ਰਿਕਾਰਡ ਆ, ਪਿਓਰ ਹਰਿਆਣੇ ਦੀ ਆ, ਜੀਂਦ ਰੋਹਤਕ ਦੀ।
ਠੀਕ ਆ, ਉਧਰੋਂ ਆਪਾਂ ਖਰੀਦਦੇ ਆ ਆਪ।
ਹਾਂ, ਉਧਰੋਂ ਲਿਆਉਂਦੇ ਆ ਵੀਰੇ।
ਠੀਕ ਆ, ਤੇ ਸੂਆ ਦੂਜਾ,
ਪਰ ਇਹਦੇ ਨਾਲ ਦੂਜਾ ਸੂਆ, ਛਿੱਗੀ ਆ ਦੰਦੀ ਕੱਟੀ।
ਤੇ ਪਹਿਲੀ ਵਾਰ ਦੁੱਧ ਤੈਨੂੰ ਕਿੰਨਾ ਦੱਸਿਆ ਉਹਨਾਂ ਨੇ?
15 ਕਿਲੋ ਪਲੂਣ ਨੇ ਦੁੱਧ ਦਿੱਤਾ, ਐਤਕੀ 17 18 ਨੂੰ ਮੂੰਹ ਮਾਰੂ, 16 17 16 17 ਕਿਲੋ ਖੁੱਲਾ ਦੇ ਦੇਣਾ ਹੈ।
ਚੰਗੀ ਖੋਲ ਲਾ, ਤੋਰ ਕੇ ਦਿਖਾ ਦੀ। ਕਿੰਨੇ ਦਿਨ ਬਾਕੀ ਆ?
ਹਫ਼ਤਾ ਲੈ ਜੂ ਵੀਰੇ।
ਚੰਗੀਆਂ ਵੀਰੇ ਕੱਟੀਆਂ, ਬਹੁਤ ਜ਼ਿਆਦਾ ਚੰਗੀ ਕੱਟੀ ਹੈਗੀ।
ਇਹ ਨਹੀਂ ਹੁਣ 10 ਪਿੰਡਾਂ ਚੋਂ ਨਿਕਲਦੀ ਵੀਰੇ, 10 ਪਿੰਡਾਂ ਚੋਂ।
ਦੂਜਾ ਹਾਂਜੀ ਹਾਂਜੀ, ਹਾਂ ਠੀਕ ਆ। ਥਣ ਲੇਵੇ ਦੀ ਬਹੁਤ ਕਮਾਲ ਆਈ, ਲੈ ਚੱਲੀ। ਤੇ ਬਰੀਡ ਬਰੂਡ ਵੀ ਪੂਰੀ, ਸਿੰਗ ਸੁੰਗ ਵੀ ਪੂਰਾ ਚੰਗਾ, ਸੂਆ ਵੀ ਦੂਜਾ, ਸਾਮੀ ਪਲੀ ਵੀ ਪੂਰੀ।
ਚੱਲ ਚਲੇ ਜਾਣਾ, ਦਿਖਾ ਦੇ ਲੇਵਾ ਲੂਵਾ ਦਿਖਾ ਦੇ।
ਤੇ ਲੇਵਾ ਲੂਵਾ ਇੱਕ ਨੰਬਰ ਆ, ਰੋਕ ਲਈ ਮਾੜਾ ਜਿਹਾ। ਆਹ ਦੇਖੋ ਜੀ,
ਅਮਰੀਕਣਾ ਕੰਨ ਵਾਲਾ ਲੱਗਿਆ ਹੋਇਆ ਬਈ, ਇਹਦਾ ਤੋਪੇ ਤੋੜ ਦੂ।
ਬਾਕੀ ਦੀ ਗੱਲ ਥਣ ਦੂਰੀ ਤੇ ਲੱਗਿਆ ਫੁੱਟ ਫੁੱਟ ਦੀ, ਤੇ ਐ ਨਹੀਂ ਗੱਲ ਹੈਗੀ ਵੀ ਕੋਈ ਨੇੜੇ ਨੇੜੇ ਜੇ ਕੋਈ ਜੁੜੇ ਵੇ ਆ ਤਾਂ।
ਲੈ ਮੂੰਹ ਦਿਖਾ ਦੇ ਸਿੱਪੀ ਵਾਲਾ ਸਿੰਗ ਲੱਗਿਆ ਹੋਇਆ ਸਿੱਪੀ ਵਾਲਾ।
ਆਹ ਦੇਖੋ ਫੇਸ ਕੁਆਲਿਟੀ ਕਰੋ ਚੈੱਕ। ਠੀਕ ਆ ਵੀਰੇ, ਕੋਈ ਸਿੰਗ ਬਣਿਆ ਨਹੀਂ, ਰੀਹ ਨਾਲ ਸਿੰਗ ਆ ਸਾਰੇ। ਆਹ ਦੇਖੋ ਜੀ, ਲੈ ਚੱਲ ਰਾਜ ਬੰਨ ਦੇ ਨੂੰ। ਤੇ ਡਿਮਾਂਡ ਬਾਈ ਇਹਦੀ ਫੋਨ ਤੇ ਰਹੂਗੀ?
ਆਪਣੀ ਹਾਂ, ਡਿਮਾਂਡ ਇਹਦੀ ਫੋਨ ਤੇ ਕਰਾਂਗੇ ਵੀਰੇ।
ਠੀਕ ਆ, ਆ ਕਰੋ ਜੀ ਚੈੱਕ।
ਅਸਲ ਅਗਲਾ ਮੰਨੂਗਾ ਵੀ ਝੋਟੀ ਦੀ ਰੰਗ ਰੁੰਗ ਦੇਖ, ਕਾਲਾ ਜਾਮਣ ਵਰਗਾ, ਰੂਹ ਖੁਸ਼ ਕਰ ਦੂ ਅਗਲੇ ਦੀ।
ਨਹੀਂ ਵੀਰੇ ਦੀਂਦੀ ਆ, ਬਹੁਤ ਘੈਂਟ ਝੋਟੀ ਹੈਗੀ, ਰੂਹ ਖੁਸ਼ ਕਰਦੀ ਆ।
ਅਜੇ ਲੇਵਾ ਗਾਈਆਂ ਇਹਨਾਂ ਲੇਵਾ ਤੋਪੇ ਤੋੜ ਦੂ ਮਣ ਮੁੰਨ ਦੀ।
ਠੀਕ ਹੈ ਜੀ, ਆਹ ਦੇਖੋ। ਠੀਕ ਹੈ ਵੀਰੇ, ਤਾਂ ਆਪਾਂ ਦਿਖਾ ਦੀ ਤੁਹਾਨੂੰ 2 ਨੰਬਰ ਵਾਲੀ ਦੀ। ਹੁਣ ਆਪਾਂ ਗੱਲ ਕਰ ਲਈਏ 3 ਨੰਬਰ ਵਾਲੀ ਦੀ। ਬਾਈ ਕੋਈ ਨਾ ਅੱਜ ਚੰਗੀਆਂ ਹੀ ਝੋਟੀਆਂ ਆਈਆਂ ਤੇ ਚੰਗੇ ਰਿਕਾਰਡ ਵਾਲੀਆਂ। ਇਹਦਾ ਕੀ ਰਾਜ ਰਿਕਾਰਡ ਆ?
ਇਹ ਵੀਰੇ ਇਹ ਵੀ ਉੱਧਰ ਨਹੀਂ ਹੈ, ਜੋੜਾ ਉੱਧਰ ਹੀ ਆਇਆ।
ਠੀਕ ਆ, ਜੋੜਾ ਆਇਆ ਉਧਰੋਂ।
ਹਾਂ ਹੜਾ
ਜੇ ਕਿਸੇ ਨੇ ਜੋੜਾ ਵੇਚਣ ਵਾਸਤੇ ਲੈਣਾ ਹੋਵੇ ਭਾਵੇਂ ਉਹੋ ਜਿਹੇ ਹਿਸਾਬ ਨਾਲ ਦੇ ਦੋਗੇ?
ਉਹ ਹਿਸਾਬ ਨਾਲ ਦੇ ਦਾਂਗੇ, ਵੇਚਣ ਵਾਲੇ ਨੂੰ 2 ਰੁਪਏ ਛੱਡ ਕੇ ਦੇਵਾਂਗੇ।
ਠੀਕ ਆ। ਤੇ ਇਹ ਵੀਰੇ ਕੀ ਰਿਕਾਰਡ ਇਹਦਾ?
ਇਹਦਾ ਵੀਰੇ 14 ਕਿਲੋ ਦਾ ਪਲੂਣ ਦਾ।
ਠੀਕ ਆ ਬਾਈ।
ਹਾਂ, ਐਤਕੀ 16 ਕਿਲੋ ਦੁੱਧ ਪੱਕਾ ਦੇ ਦੂ ਇੱਟ ਵਰਗਾ।
ਬਾਈ ਕਹਿਣ ਦੀ ਗੱਲ ਆ, ਮੈਂ ਤੁਹਾਨੂੰ ਥਣ ਲੇਵਾ ਕਰਾਉਣਾ ਚੈੱਕ ਤੇ ਪਿੱਠ ਪੁੜਾ ਖੜੀ ਨਾਲ ਰਾਜ ਇਹਦੇ, ਬਹੁਤ ਵੱਡੀ ਕੱਦ ਕਾਠ ਦੀ ਆ।
ਹਾਂ, ਕੱਦ ਕੁੱਦ ਬਹੁਤ, ਬਾਈ ਬੂਈ ਬਹੁਤ ਗੱਲ ਹੈ।
ਦੇਖੋ ਕਿਆ ਬਾਤ ਆ। ਐਤਕੀ ਕਿੰਨਾ ਦੁੱਧ ਦੇ ਦੂਗੀ?
ਐਤਕੀ 16 ਕਿਲੋ ਦੇ ਦੂ, ਮੁੱਠੀ ਵਾਲਾ ਥਣ ਲੱਗਿਆ ਹੋਇਆ ਕੱਲਾ ਕੱਲਾ,
ਤੇ ਪਹਿਲਣ ਨੇ ਦਿੱਤਾ ਕਿੰਨਾ?
ਸਿੱਪੀ ਵਾਲਾ ਸਿੰਘਾ, ਪਲੂਣ ਨੇ 14 ਕਿਲੋ ਦੁੱਧ ਦਿੱਤਾ ਵੀਰੇ।
ਕੱਢ ਲਾ ਬਾਹਰ ਨੂੰ, ਇਹਨੂੰ ਵੀ ਤੋੜ ਕੇ ਦਿਖਾ ਦੇ। ਤੇ ਲੇਵਾ ਸੂ ਨਾਲ ਲਾਉਂਦੀ ਤੁਰੀ ਆਉਂਦੀ ਆ ਬਾਈ। ਤੇ ਚੰਗੀਆਂ ਹੀ ਆ ਝੋਟੀਆਂ, ਕੋਈ ਐ ਨਹੀਂ ਗੱਲ ਹੈਗੀ ਇਹ ਕਿਹੜਾ ਪਹਿਲੇ ਸੂਏ ਹੈਗੀਆਂ ਵੀ ਕੋਈ ਬੱਚਾ ਭੁੱਲ ਜੂ ਜਾਂ ਹੋਰ। ਜਿਹੜੀ ਪਹਿਲੇ ਸੂਏ ਵਾਲੀ ਸੀ ਤੁਹਾਨੂੰ ਆਪਾਂ ਬੱਚਾ ਧਾਰਾ ਮਾਰ ਕੇ ਪਾਸ ਕਰਾਤੀ ਸਾਰਾ ਕੁਝ ਕਰਕੇ। ਠੀਕ ਹੈ ਜੀ, ਆ ਲਓ ਜੀ, ਕੱਢ ਲਾ ਵੀਰੇ, ਕੋਈ ਨਹੀਂ।
ਕੋਈ ਨਾ
ਤੇ ਦੋ ਆਪਾਂ ਤੁਹਾਨੂੰ ਹੋਰ ਦਿਖਾਉਣੇ ਨੀਲੀ ਰਾਵੀ ਚ ਪੈਂਦੀਆਂ, ਦੋ ਮੋਹਰਾ ਹੀ ਦਿਖਾਤੀਆਂ ਤੇ ਇੱਕ ਮੋਹਰਾ ਨਸਲ ਦੀ ਪਹਿਲਣ ਝੋਟੀ ਆਪਾਂ ਤੁਹਾਨੂੰ ਪਾਸ ਕਰਕੇ ਦਿਖਾਤੀ।
ਲਿਓ ਜੀ,
ਚਲੋ ਜੀ ਲੈ ਚੱਲੋ। ਆਹ ਦੇਖੋ ਕਿਆ ਬਾਤ ਆ, ਬਾਹਰ ਲੈ ਚੱਲੀ ਰਾਜ ਇਹਨੂੰ। ਤੇ ਠੋਸ ਲੇਵਾ ਐ ਫਸੀ ਫਿਰਦੀ ਆ, ਕੋਈ ਐ ਨਹੀਂ ਗੱਲ ਹੈਗਾ ਵੀ ਕੋਈ ਟੁੱਟਮਾ ਜਾਂ ਲੰਕਮਾ।
ਬਾਹਰ ਲੈ ਚੱਲ,
ਆਹ ਦੇਖੋ ਜੀ ਥਣ ਲੇਵਾ ਦੇਖੋ ਤੁਸੀਂ, ਕਿਆ ਬਾਤ ਆ, ਸੂ ਨੂੰ ਟੱਚ ਕਰਦੇ। ਕਿੰਨੇ ਦਿਨ ਕੱਟ ਜੂ ਰਾਜ?
ਹਫਤਾ ਇਹ ਲੈ ਜੂ ਵੀਰੇ ਪੂਰਾ।
ਠੀਕ ਆ, ਹਫਤਾ ਲੈ ਜੂਗੀ।
ਲੇਵਾ ਲੂਵਾ ਦਿਖਾ ਦੇ ਰੰਗ ਰੁੰਗ ਸਾਰੇ।
ਸਾਰੇ ਅੱਖਰ ਪੂਰੇ ਕਰ ਦੀਆਂ ਜਿੰਨੇ ਹੈਗੇ ਆ। ਤੇ ਬਾਕੀ ਦਾ ਰਾਜ ਕੁਛ ਕਰਕੇ ਸੁਣਗੀਆਂ ਹਨਾ, ਐ ਨਹੀਂ।
ਮੈਂ ਕਹਿੰਦਾ ਬਾਈ ਕਮਾਲ ਤੋਪੇ ਤੋੜ ਦੇਣੀ ਆ ਲੇਵੇ ਦੇ,
ਆਹ ਦੇਖੋ ਜੀ, ਬੰਨ ਦੇ ਰਾਜ,
ਲੇਵੇ ਲੂਵੇ ਦੇ ਰਿਕਾਰਡ ਤੋੜ ਦੇਣੀ ਆ।
ਬਹੁਤ ਸੋਹਣੀਆਂ ਝੋਟੀਆਂ।
ਮੂੰਹ ਮਾਂ ਦਿਖਾ ਦੇ, ਸਿੱਪੀ ਵਾਲਾ ਸਿੰਘ ਲੱਗਿਆ।
ਫੇਸ ਕੁਆਲਿਟੀ ਦੇਖੋ ਜੀ ਕਿੰਨਾ ਸੋਹਣਾ। ਤੇ ਬਾਕੀ ਦਾ ਅਸਲੇ ਦੀਆਂ ਕਿਸੇ ਦੀਆਂ ਰਿਕਾਰਡ ਵੀ ਬਾਈ ਕੋਲੇ ਹੈਗਾ, ਪੁੱਛ ਲਿਓ।
ਹਾਂ, ਸੀਵਨ ਵੀ ਚੰਗੇ ਲਵਾਏ ਹੋਏ ਬਾਈ ਪਿੰਡਾਂ ਦੇ।
ਸੀਮਨ ਵੀ ਚੰਗੇ ਉਧਰ ਲਵਾਉਂਦੇ ਨਹੀਂ ਬਾਈ ਮਾੜੇ।
ਹਾਂ
ਤੇ ਇਹਦਾ ਆਪਾਂ ਝੋਟੀ ਦਿਖਾਉਣ ਆਏ ਸੀ, ਇਹਦੀ ਤਾਜੀ ਸੂਈ ਵੀ ਬਾਈ ਕਹਿੰਦਾ ਆਪਾਂ ਗੱਭਣਾ ਦਿਖਾ ਦਿਆਂਗੇ, ਤੇ ਨਹੀਂ ਆਪਾਂ ਸੂਈਆਂ ਹੋਈਆਂ ਵੀ ਵੀਡੀਓ ਇਹਨਾਂ ਦੀਆਂ ਕਵਰ ਕਰਾਂਗੇ। ਠੀਕ ਆ ਨਾ ਰਾਜ?
ਹਾਂ ਹਾਂ, ਰਹਿਣੀ ਨਹੀਂ ਬੁੱਢੇ ਉਦੋਂ।
ਹਾਂ, ਜੇ ਕਿਸੇ ਵੀਰ ਦੇ ਪਸੰਦ ਹੋਈ ਦੋਨੇ ਝੋਟੀਆਂ ਕਰ ਲਿਓ ਇਕੱਠੀਆਂ ਪਸੰਦ। ਤੇ ਡਿਮਾਂਡ ਇਹਦੀ ਵੀ ਬਾਈ ਕਹਿੰਦਾ ਫੋਨ ਤੇ ਰਹੂ। ਤੇ ਹੁਣ ਆ ਜਾ ਬਾਈ।
ਜ਼ਿਆਦਾ ਪਿੰਡਾਂ 'ਚ ਨਹੀਂ ਹੈਗੀਆਂ ਝੋਟੀਆਂ ਨਿਕਲਦੀਆਂ, ਰੂਹ ਖੁਸ਼ ਹੁੰਦੀ ਹੈ ਦੇਖ।
ਨਹੀਂ ਹੈਗੀਆਂ ਵੀਰੇ, ਤੁਹਾਨੂੰ ਮੈਂ ਦੁਬਾਰਾ ਫੇਰ ਝਾਤੀ ਮਰਾ ਦੂੰ। ਠੀਕ ਆ ਵੀਰੇ। ਤੇ ਜਿਹੜੀ ਨੀਲੀ ਰਾਵੀ ਨਸਲ ਦੀ ਤੀਜਾ ਸੂਆ ਗਈ,
ਹਾਂ, ਇਹ ਤੀਜਾ ਸੂਆ ਬਈ,
ਇਹਦਾ ਕੀ ਮਿਲਕ ਰਿਕਾਰਡ ਆ?
ਇਹ ਵੀਰੇ ਫਿਰੋਜ਼ਪੁਰ ਲਾਈਨ ਦੀ ਆ।
ਠੀਕ ਆ, ਫਿਰੋਜ਼ਪੁਰ ਲਾਈਨ। ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ।
ਹਾਂ, 16 ਕਿਲੋ ਰਿਕਾਰਡ ਆ ਇਹਦਾ ਦੁੱਧ ਦਾ।
ਕਿੰਨੇ ਦਿਨ ਕੱਟ ਜੂਗੀ?
ਅੱਜ ਹਫਤਾ ਲੈ ਜੂ ਵੀਰੇ।
ਠੀਕ ਆ, ਕੱਢ ਲੈ ਇਹਨੂੰ ਵੀ ਬਾਹਰ ਨੂੰ ਤੋਰ ਕੇ।
ਹਾਂ
ਡਿਮਾਂਡ ਇਹਦੀ ਵੀ ਫੋਨ ਤੇ ਰਹੂਗੀ?
ਹਾਂ, ਇਹਦੀ ਡਿਮਾਂਡ ਫੋਨ ਤੇ ਕਰਾਂਗੇ ਬਈ।
ਠੀਕ ਆ
ਪਿਓਰ ਸੀਵਨ ਬਹੁਤ ਵਧੀਆ ਸੈਕਸਰ ਦਾ ਤਰਾ ਹੈਗਾ।
ਠੀਕ ਆ ਵੀਰੇ, ਤੋਰ ਇਹਨੂੰ। ਆਹ ਦੇਖੋ ਜੀ, ਥੱਲੇ ਤੋਂ ਦੇਖਿਓ ਤੇ ਪਿਓਰ ਨੀਲੀ ਰਾਵੀ ਆ, ਫਿਰੋਜ਼ਪੁਰ ਲਾਈਨ ਦੀ ਹੈਗੀ ਤੇ ਚੰਗੀ ਹੋਈ ਝੋਟੀ ਹੈਗੀ। ਲੈ ਚੱਲ ਵੀਰੇ।
16 ਕਿਲੋ ਦੁੱਧ ਮੰਨ ਕੇ ਬੰਦਾ ਲੈ ਜੇ।
ਤੀਜਾ ਸੂਆ, ਦੂਜੇ ਸੂਏ ਦਿੱਤਾ 15 ਕਿਲੋ।
ਹਾਂ, ਆਰਾਮ ਨਾਲ, ਆਰਾਮ ਨਾਲ ਵੀਰੇ।
ਠੀਕ ਆ, ਮੋੜ ਲਿਆ ਵੀਰੇ।
ਐਤਕੀ 16 ਦੀ ਗਾਰੰਟੀ ਨਾ ਦੇ ਦੇ।
ਠੀਕ ਆ ਵੀਰੇ।
ਲੈ ਦਿਖਾ ਦੇ।
ਆ ਕਰਿਓ ਜੀ ਚੈੱਕ, ਫੇਸ ਕਰੋ ਚੈੱਕ, ਸਾਮੀ ਪਲੀ ਵੀ ਪੂਰੀ ਤੇ ਸਾਰੇ ਬਰੀਕ ਕੁੰਬਲੇ ਦੀ ਆ, ਕੁੰਬਲਾ ਵਗੈਰਾ ਭੋਰਾ ਵੀ ਨਹੀਂ ਤੇ ਮਿਲਕ ਵੇਨ ਵੀ ਚੰਗੀ ਹੈਗੀ।
ਕੰਬਲਾ ਕੁੰਬਲਾ ਜਮਾ ਬਰੀਕ ਆ ਜਮਾ। ਹਾਂ, ਨਾੜਾਂ ਨੂੜਾਂ ਦਿਖਾ ਦੇ ਜਮਾ ਓਕੇ ਆ।
ਚੱਲ ਬੰਨ ਬਾਈ। ਠੀਕ ਆ ਜੀ, ਪੂਰੀ ਚੰਗੀ ਆ ਝੋਟੀ। ਆ ਦੇਖੋ ਥਾਂ ਲੇਵਾ ਦੇਖੋ ਨੇੜੇ ਤੋਂ, ਬੰਨ ਰਾਜਨ ਲਿਆ।
ਰਿਕਾਰਡ ਤੋੜ ਦੂ ਲੇਵੇ ਲੂਵੇ ਦੇ ਬਣਨ ਮੁੰਨ ਦੇ ਮੰਨ ਲੈ।
ਆ ਦੇਖੋ ਜੀ, ਤੇ ਕੱਦ ਕਾਠ ਪੂਰਾ ਗਾ, ਕੋਈ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ ਇਹਦੇ 'ਚ। ਆ ਦੇਖੋ ਜੀ, ਬਾਕੀ ਦੀ ਗੱਲ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ, ਡਿਮਾਂਡ ਇਹਨਾਂ ਦੀ ਫੋਨ ਤੇ ਰਹੂਗੀ। ਤੇ ਹੈ ਪੂਰੀਆਂ ਚੰਗੀਆਂ, ਚੰਗੇ ਦੁੱਧ ਵਾਲੀਆਂ, 15-16 ਕਿਲੋ ਬਾਈ ਨੇ ਦੁੱਧ ਕਿਹਾ, ਵਾਕਈ ਦੇ ਦੂ, ਇਹਦੀ ਵੀ ਡਿਮਾਂਡ ਫੋਨ ਤੇ। ਤੇ ਇੱਕ ਨਗ ਰਹਿ ਗਿਆ, ਬਣੇ ਰਹੋ ਵੀਡੀਓ ਦੇ ਨਾਲ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਹਾਂ ਰਾਜ, ਇਹਦੀ ਕੀ ਡਿਟੇਲ ਆ?
ਇਹ ਵੀਰੇ ਢਿੱਲਵਾਂ ਦੀ, ਢਿੱਲ ਮੌੜ ਆਪਣੇ ਨਾਲ ਪੈਂਦੇ ਪਿੰਡ, ਬਹੁਤ ਚੰਗੇ ਪਿੰਡ ਦੀ ਮੈਂ।
ਅੱਛਾ ਠੀਕ ਆ, ਇਹਨੂੰ ਵੀ ਤੋਰਨਾਗਾ?
ਹਾਂ, ਤੋੜ ਦਿੰਦੇ ਆ ਵੀਰੇ।
ਤੋਰ ਦੇ। ਕੀ ਰਿਕਾਰਡ ਰਹੂ, ਕਿੰਨਾ ਦੁੱਧ ਆ?
ਇਹਦਾ ਵੀਰੇ 14-15 ਕਿਲੋ ਖੁੱਲਾ ਦੁੱਧ ਕੱਢਦੀ ਹੈ।
ਠੀਕ ਆ, ਦਿਨ ਕਿੰਨੇ ਬਾਕੀ ਆ?
ਦਿਨ ਵੀਰੇ ਹਫਤਾ ਮਾਲਕਾਂ ਨੇ ਦੱਸਿਆ ਆਪਾਂ ਨੂੰ।
ਡਿਮਾਂਡ ਇਹਦੀ ਵੀ ਫੋਨ ਤੇ
ਨਾ, ਇਹਦੀ ਡਿਮਾਂਡ ਆਪਾਂ ਕਰ ਦਿੰਦੇ ਆ ਵੀਰੇ।
ਕਿੰਨੀ ਆ?
ਇਹਦਾ ਵੀਰੇ 92,000 ਆ ਲੈਣ ਦੇਣ।
ਤੇ ਦਿਨ ਕਿੰਨੇ ਕੱਟੂਗੀ?
ਦੁੱਧ 15 ਦੀ ਗਾਰੰਟੀ ਤੇ ਲੈ ਯਾਰ।
ਦਿਨ ਕਿੰਨੇ ਕੱਟੂਗੀ?
ਦਿਨ ਹਫਤਾ ਲੈ ਜੂ ਵੀਰੇ।
ਠੀਕ ਆ, ਦੇਖੋ ਜੀ, ਕਰੋ ਚੈੱਕ। ਬਾਈ ਕੋਲੇ ਬਹੁਤ ਚੰਗੇ ਨਗ ਆ ਗਿਆ ਅੱਜ। ਲੈ ਚੱਲ ਲੰਮੀ, ਤੇ ਦੁੱਧ ਵੀ ਚੰਗਾ ਕੱਢ ਦੂ। ਆਹ ਦੇਖੋ ਜੀ,
ਹਫਤਾ ਲੈ ਜੂ, 15 ਕਿਲੋ ਦੀ ਗਾਰੰਟੀ ਨਾ ਦੇ ਦਾਂਗੇ।
ਠੀਕ, ਲੈ ਚੱਲ ਲੰਮੀ ਲੈ ਚੱਲ ਵੀਰੇ। ਆਹ ਕਰੋ ਜੀ ਚੈੱਕ, ਕਿਆ ਬਾਤ ਹੈ।
ਐ ਵਜਨ ਬੁਜਨ ਐ ਨਾ ਅਗਲਾ ਛੋਟੀ ਮੰਨ ਕੇ ਲਵੇ, ਵੱਡੀ ਤੇ ਜਾਨ ਬਹੁਤ ਆ।
ਨਹੀਂ ਛੋਟੀ ਮੰਨ ਕੇ ਨਾ ਵੇ ਜਮਾ ਸਹੀ। ਠੀਕ ਆ ਵੀਰੇ, ਲੈ ਚੱਲ ਅੰਦਰ।
ਹਾਂ,
ਆਹ ਦੇਖੋ ਜੀ, ਤੇ ਬਾਕੀ ਦੇ ਇਹਨੇ ਬਲ ਢਿੱਲਾਂ ਕੱਢ ਲੈਣੀਆਂ, ਹਜੇ ਤਾਂ ਹਫਤਾ ਬਾਕੀ ਹੈਗਾ। ਆਹ ਦੇਖੋ ਜੀ,
ਦਿਖਾ ਦੇ।
ਲੈ ਚੱਲ ਬਸ ਲੈ ਚੱਲ। ਪੂਰੀ ਘੈਂਟ ਝੋਟੀ ਹੈਗੀ, ਸੂਆ ਤੀਜਾ ਤੇ ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ ਆ ਪਹਿਲੇ।
ਆ ਜਮਾ ਜਾਇਜ਼ ਰੇਟ ਕਰਿਆ ਵੀਰੇ ਦਾ, ਐ ਕੋਈ ਅਗਲਾ ਮੁੜਦਾ ਨਹੀਂ, ਮੌਕੇ ਤੇ ਕਰ ਦਿਆਂਗੇ।
ਹਾਂ ਜਮਾ ਮਾਨਦਾਨ ਦਾ ਹੋ ਜੂ ਵੀਰੇ, ਬਹੁਤ ਪਿੱਠ ਪੁੜੇ ਦੀ ਚੰਗੀ ਝੋਟੀ ਹੈਗੀ।
ਹਾਂ, ਜਾਨ ਜੂਨ ਦਾ ਕੋਈ ਅੰਤ ਹੀ ਨਹੀਂ ਵੀਰੇ ਸਮੀ।
ਨੰਬਰ ਬੋਲੀ ਰਾਜ ਫੇਰ।
ਨੰਬਰ ਹੈਗਾ ਵੀਰੇ 98763 47016, ਪਿੰਡ ਸਹਿਣਾ।
ਠੀਕ ਆ, ਠੀਕ ਆ, ਪਿੰਡ ਸਹਿਣਾ। ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ।
ਜਿਹੜੇ ਵੀਰ ਨੇ ਖੁਸ਼ ਕਰ ਦੇਣਗੀਆਂ ਇਹ ਜਿਹੀਆਂ ਝੋਟੀਆਂ ਨੇ ਟੌਪ ਦੀਆਂ।
ਠੀਕ ਆ, ਠੀਕ ਆ ਵੀਰੇ, ਆਹ ਦੇਖ ਲਓ, ਸਾਰੀਆਂ ਤੁਹਾਨੂੰ ਫੇਰ ਦਿਖਾ ਰਹੇ ਝਾਤੀ ਮਰਾ।
ਆ ਬੱਲੀ ਆ, ਨੀਲੀ ਰਾਵੀ ਆ, ਹਰਿਆਣੇ ਦੀਆਂ ਦੋ ਝੋਟੀਆਂ, ਉਹ ਪਲੂਣ ਕੱਟੀ ਆ, ਧਾਰਾਂ ਮਾਰਤੀਆਂ।
ਠੀਕ ਆ ਵੀਰੇ, ਧਾਰਾਂ ਮਾਰਤੀਆਂ, ਉਹਦਾ ਰੇਟ ਵੀ ਵਿੱਚ ਕਰਤਾ ਆਪਾਂ।
ਹਾਂ, ਉਹਦਾ ਵਿੱਚ ਕਰਤਾ ਵੀਰੇ 76,000 ਲੈਣ ਦੇਣਾ।
ਠੀਕ ਆ,
ਜਮਾ ਜਾਇਜ਼ ਰੇਟ ਹੈ, ਨਹੀਂ ਤੋਕਣ ਨਹੀਂ ਦਿੰਦਾ ਕੋਈ, ਹਨਾ।
ਠੀਕ ਆ ਵੀਰੇ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ।
ਇਹ ਜਿਹੀਆਂ ਮਈਆਂ 80-80 ਹਜ਼ਾਰ ਨੂੰ ਤੋਕੜਾਂ ਵਿਕਦੀਆਂ ਹੈ, ਆਪਾਂ 92 ਪਾਇਆ ਇਹਦਾ ਲੈਣ ਦੇਣ, ਬਸ ਜਮਾ ਜਾਇਜ਼ ਰੇਟ ਪਾਇਆ।
ਠੀਕ ਆ ਵੀਰੇ, ਠੀਕ ਹੈ, ਜਮਾ ਜਾਇਜ਼ ਆ ਵੀਰੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।